ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾਰਾ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬੜਾ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਦਿੱਤਾ ਹੋਇਆ। ਫਤਿਹ ਤਾਂ ਅਸੀਂ ਕਰਨਾ, ਆਪਣਾ ਤਾਂ ਕੁਛ ਵੀ ਨਹੀਂ ਇਹਦੇ ਵਿੱਚ। ਖਾਲਸਾ ਵੀ ਵਾਹਿਗੁਰੂ ਦਾ ਤੇ ਫਤਿਹ ਵੀ ਵਾਹਿਗੁਰੂ ਦੀ।
ਬੈਂਚ ਬੈਠ ਕੇ ਬੋਲ ਸਕਦੇ ਹੋ ਤੁਸੀਂ।
ਨਹੀਂ, ਠੀਕ ਹੈ, ਮੈਨੂੰ ਖੜ੍ਹ ਕੇ ਬੋਲਣ ਦੀ ਆਦਤ ਹੈ। ਇਹ ਬਹੁਤ ਹੀ ਵਧੀਆ ਪ੍ਰੋਗਰਾਮ ਹੈ ਕਿ ਜਿਹੜਾ ਜੌਹਲ ਜੀ ਨੇ ਸੋਚਿਆ ਇਹ ਪ੍ਰੇਰਨਾ ਮਹਾਉਤਸਵ ਤੇ ਆਪਣੇ ਨਾਲ ਬਹੁਤ ਸਾਰੇ ਸੰਗਤਾਂ ਨੂੰ ਜੋੜਿਆ ਇਸ ਕੰਮ ਲਈ, ਕਿਉਂਕਿ ਸਾਰੀ ਦੁਨੀਆ ਦਾ ਜਿਹੜਾ ਘਾਣ ਹੈ ਇਸ ਲਈ ਹੋ ਰਿਹਾ ਕਿਉਂਕਿ ਨੈਤਿਕ ਕਦਰਾਂ ਕੀਮਤਾਂ ਦਾ ਘਾਣ ਹੋ ਰਿਹਾ। ਔਰ ਇੰਨੇ ਪੜ੍ਹੇ ਲਿਖੇ ਲੋਕ ਸਾਡੇ ਦੇਸ਼ ਵਿੱਚ ਜਿਹੜੇ ਬਹੁਤ ਬਿਊਰੋਕਰੈਟਸ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਜਿਨ੍ਹਾਂ 'ਚੋਂ ਨੱਬੇ ਪਰਸੈਂਟ ਕਰਪਟ ਨੇ। ਨੱਬੇ ਪਰਸੈਂਟ ਪੜ੍ਹੇ ਲਿਖੇ ਲੋਕ ਗਲਤ ਕੰਮ ਕਰਦੇ ਨੇ, ਕਰਪਸ਼ਨ ਕਰਦੇ ਆ, ਗਲਤ ਤਰ੍ਹਾਂ ਦੀ ਕਮਾਈ ਕਰਦੇ ਆ, ਗਲਤ ਤਰ੍ਹਾਂ ਦੀ ਕਮਾਈ ਘਰ ਵਿੱਚ ਲੈ ਕੇ ਆਉਂਦੇ ਆ। ਉਹ ਜਿਹੜੇ ਸਾਡੇ ਸੰਸਕਾਰ ਸੀਗੇ, ਭਗਤ ਪੂਰਨ ਸਿੰਘ ਜੀ ਯਾਦ ਆਉਂਦੇ ਆ ਕਿ ਮੇਰੀ ਮਾਂ ਜਿਹੜੀ ਸੀ ਉਹ ਮੇਰੇ ਜਨਮ ਦਿਨ ਦੇ ਉੱਤੇ ਸੱਤ ਕੁੜੀਆਂ ਨੂੰ, ਕੰਜਕਾਂ ਨੂੰ ਬਿਠਾਉਂਦੀ ਹੁੰਦੀ ਸੀ ਅਤੇ ਮੇਰੇ ਕੋਲ ਉਹਨਾਂ ਦੇ ਪੈਰ ਧੁਆਉਂਦੀ ਹੁੰਦੀ ਸੀ, ਉਹਨਾਂ ਨੂੰ ਮੱਥਾ ਟੇਕਦਾ ਸੀ ਮੈਂ ਅਤੇ ਨਾਲ ਉਹਨਾਂ ਨੂੰ ਖਾਣ ਨੂੰ ਦਿੰਦੇ ਸੀ ਕੁਛ ਕੁਛ ਪੈਸੇ ਵੀ ਦਿੰਦੇ ਸੀ ਬੱਚਿਆਂ ਕੁੜੀਆਂ ਨੂੰ। ਤਾਂ ਇੱਕ ਸਾਡੇ ਸਾਡਾ ਕਲਚਰ, ਸਾਡੇ ਸੱਭਿਆਚਾਰ ਸਾਨੂੰ ਕੁੜੀਆਂ ਦੀ ਇੱਜ਼ਤ ਕਰਨਾ ਸਿਖਾਉਂਦਾ ਸੀ। ਅਸੀਂ ਉਹਦੇ ਲਈ ਉਹਨੂੰ ਖਾਸ ਲੈਕਚਰ ਦੇਣ ਦੀ ਲੋੜ ਨਹੀਂ ਪੈਂਦੀ ਸੀ। ਸਾਡੇ ਘਰਾਂ ਵਿੱਚ ਇਹੋ ਜਿਹੇ ਰਿਵਾਜ ਸੀ ਕਈ ਵਧੀਆ, ਜਿਹਦੇ ਨਾਲ ਸਾਨੂੰ ਇਹ ਕਦਰਾਂ ਕੀਮਤਾਂ, ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਿਸੇ ਦਾ ਹੱਕ ਮਾਰਨਾ, ਉਹਨਾਂ ਨੇ ਐਡੀ ਵੱਡੀ ਗੱਲ ਕਹਿ ਦਿੱਤੀ ਹੈ। ਤਾਂ ਸਾਨੂੰ ਇਹ ਗੱਲਾਂ ਸਾਡੇ ਜਿਹੜੇ ਬਜ਼ੁਰਗ ਸੀ ਘਰ ਵਿੱਚ, ਜੇ ਮਾਤਾ ਪਿਤਾ ਆਪਣੇ ਰੁਝੇਵਿਆਂ 'ਚ ਹੁੰਦੇ ਸੀ ਤਾਂ ਬਜ਼ੁਰਗ ਸਾਨੂੰ ਇਹੋ ਜਿਹੀਆਂ ਮਹਾਂਪੁਰਖਾਂ ਦੀਆਂ ਸਾਖੀਆਂ ਸੁਣਾ ਕੇ ਸਾਡੇ ਦੇ ਵਿੱਚ ਕਦਰਾਂ ਕੀਮਤਾਂ ਭਰਦੇ ਸੀ। ਸਾਂਝੇ ਪਰਿਵਾਰ ਹੁੰਦੇ ਸੀ ਅਤੇ ਸਾਂਝੇ ਸਾਂਝੀਆਂ ਸਿੱਖਿਆਵਾਂ ਮਿਲਦੀਆਂ ਸੀਗੀਆਂ। ਅੱਜ ਕੱਲ੍ਹ ਸਾਡੇ ਇਕੱਲੇ ਇਕੱਲੇ ਪਰਿਵਾਰ ਹੋ ਗਏ ਨੇ, ਮਾਂ ਬਾਪ ਦੋਨੋਂ ਬਿਜ਼ੀ ਨੇ, ਰੁਝੇਵੇਂ ਨੇ, ਨੌਕਰੀਆਂ ਕਰਦੇ ਨੇ, ਜੇ ਨਹੀਂ ਵੀ ਕਰਦੇ ਤਾਂ ਹੋਰ ਪੁੱਠੇ ਸਿੱਧੇ ਕੰਮਾਂ ਵਿੱਚ, ਕਿੱਟੀ ਪਾਰਟੀ ਇਹ ਵੋ, ਉਹਨਾਂ ਵਿੱਚ ਲੱਗੇ ਹੁੰਦੇ ਨੇ, ਆਪਣੇ ਬੱਚਿਆਂ ਲਈ ਸਮਾਂ ਨਹੀਂ ਕੱਢਦੇ ਹੈਗੇ।
ਔਰ ਭਗਤ ਜੀ ਐਮਰਸਨ ਨੂੰ ਕੋਟ ਕਰਦੇ ਹੁੰਦੇ ਸੀ ਕਿ "I know not upon what a man should employ himself more than his own son." ਸਨ ਤੋਂ ਮਤਲਬ ਬੱਚਾ, ਮੁੰਡਾ, ਕੁੜੀ, ਕੋਈ ਵੀ ਹੋ ਸਕਦਾ ਹੈ। ਵੀ ਇਹ ਤੋਂ ਵੱਡਾ ਕੰਮ ਦੁਨੀਆ 'ਚ ਹੈ ਨਹੀਂ ਕੋਈ, ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣੀ। ਪਰ ਪੈਸੇ ਦੀ ਦੌੜ ਜਿਹੜੀ ਐਸੀ ਚੱਲੀ ਹੋਈ ਹੈ, ਪਾਵਰ ਤੇ ਪੈਸੇ ਦੀ ਦੌੜ, ਜਿਹਨੇ ਦੁਨੀਆ ਨੂੰ ਪਾਗਲ ਕਰ ਰੱਖਿਆ ਹੈ। ਪੈਸਾ ਨਾਲ ਨਹੀਂ ਜਾਂਦਾ। ਜਦੋਂ ਸਾਡੇ ਕਦਰਾਂ ਕੀਮਤਾਂ ਹੀ ਨਾ ਰਹੀਆਂ ਤੇ ਪੈਸਾ ਕੀ ਕਰਨਾ ਹੈਗਾ? ਤਾਂ ਬਹੁਤ ਸਾਰੇ ਲੋਕ ਚੰਗੇ ਜਿਹੜੇ ਆ, ਇਸ ਪਾਸੇ ਆਪਣਾ ਧਿਆਨ ਹੁਣ ਲਾਉਣ ਲੱਗੇ ਆ। ਤੇ ਸਾਡੇ ਸੱਭਿਆਚਾਰ ਵੀ ਜਿਹੜਾ ਪਿੰਗ ਸਾਡਾ ਭਾਰਤ ਵਰਸ਼ ਦਾ ਸੱਭਿਆਚਾਰ ਸੀ, ਉਹਦੇ ਵਰਗਾ ਦੁਨੀਆ 'ਚ ਕੋਈ ਸੱਭਿਆਚਾਰ ਨਹੀਂ ਹੈ। ਪਰ ਕਿਉਂਕਿ ਅਸੀਂ ਗੁਲਾਮ ਰਹੇ ਹਾਂ ਬਹੁਤ ਦੇਰ, ਗੁਲਾਮੀ ਸਾਡੇ ਦਿਮਾਗ 'ਚ ਵੜੀ ਹੋਈ ਹੈ, ਨਿਕਲਦੀ ਨਹੀਂ ਹੈਗੀ। ਅਸੀਂ ਹਰ ਕੰਮ ਉਹ ਕਰਨਾ ਚਾਹੁੰਦੇ ਹਾਂ ਜੋ ਪੱਛਮੀ ਸੱਭਿਅਤਾ ਦੇ ਕੰਮ ਕਰਦੇ ਨੇ, ਗਲਤ ਕੰਮ। ਚੰਗੇ ਕੰਮ ਨਹੀਂ ਸਿੱਖਣੇ ਅਸੀਂ ਉਹਨਾਂ ਕੋਲੋਂ। ਉਹਨਾਂ ਦਾ ਵਰਕ ਕਲਚਰ ਬਹੁਤ ਅੱਛਾ, ਕੰਮ ਕਰਦੇ ਨੇ, ਬਹੁਤ ਮਿਹਨਤ ਕਰਦੇ, ਉਹ ਨਹੀਂ ਅਸੀਂ ਸਿੱਖਣਾ ਹੈਗਾ, ਪਰ ਅਸੀਂ ਪੁੱਠੀਆਂ ਗੱਲਾਂ ਜ਼ਰੂਰ ਸਿੱਖ ਲੈਣੀਆਂ ਉਹਨਾਂ ਕੋਲੋਂ। ਤੇ ਜਿਹੜਾ ਅਸੀਂ ਸਾਡਾ ਸੱਭਿਆਚਾਰ ਸੀ, ਸਾਨੂੰ ਖਾਣ ਪੀਣ ਬਾਰੇ ਜਿਵੇਂ ਬੱਚਿਆਂ ਨੇ ਨਾਟਕ ਕੀਤਾ ਹੈਗਾ, ਸਾਨੂੰ ਪਤਾ ਸੀ ਸਰਦੀਆਂ 'ਚ ਕੀ ਖਾਣਾ ਹੈ, ਗਰਮੀਆਂ 'ਚ ਕੀ ਖਾਣਾ। ਗਰਮੀਆਂ 'ਚ ਲੱਸੀ ਪੀਣੀ ਹੈ, ਸ਼ਿਕੰਜਵੀ ਪੀਣੀ ਹੈ, ਦੁੱਧ ਠੰਡਾ ਪੀਓ, ਕੱਚੀ ਲੱਸੀ ਪੀਓ, ਪੱਕੀ ਲੱਸੀ ਪੀਓ, ਸ਼ਰਬਤ ਪੀਓ, ਸਰਦਾਈ ਪੀਓ, ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਸੀ। ਪਰ ਅਸੀਂ ਪੱਛਮੀ ਸੱਭਿਅਤਾ ਦੇ ਮਗਰ ਲੱਗ ਕੇ, ਔਰ ਖਾਸ ਤੌਰ 'ਤੇ ਜਿਹੜੇ ਕਾਰਪੋਰੇਟ ਸਿਸਟਮ ਹੈ, ਉਹਨਾਂ ਨੇ ਇਹ ਜਿਹੜੀਆਂ ਗੰਦੀਆਂ ਚੀਜ਼ਾਂ ਈਜਾਦ ਕਰ ਲਈਆਂ, ਕੈਂਪਾ ਕੋਲਾ, ਇਹ ਉਹ ਪੁੱਠਾ, ਕਿੰਨੀਆਂ ਕੋਲੇ ਨੇ, ਇੱਕ ਨਹੀਂ ਰੀਅਲ ਜੂਸ ਡੱਬੇ ਵਿੱਚ। ਔਰ ਤੁਸੀਂ ਨਹੀਂ, ਤੁਹਾਨੂੰ ਨਹੀਂ ਪਤਾ ਡੱਬੇ ਵਿੱਚ ਸਾਫ਼ ਹੈ ਕਿ ਗੰਦਾ ਹੈਗਾ। ਔਰ ਅਸੀਂ ਇਹ ਦੇਖਦੇ ਹਾਂ ਵੀ ਸਾਡੇ ਦੇਸ਼ ਵਿੱਚ ਕਰਪਸ਼ਨ ਕਿੰਨੀ ਕੁ ਹੈ। ਅਸੀਂ ਕੀ ਸਾਰਾ ਕੁਝ ਸਫਾਈ ਨਾਲ ਵਰਤਦੇ ਹਾਂ? ਤੁਸੀਂ ਕਿਉਂ ਗੰਦੀਆਂ ਚੀਜ਼ਾਂ ਖਾਂਦੇ ਆ? ਘਰ ਵਿੱਚ ਬਣਾ ਕੇ ਕਿਉਂ ਨਹੀਂ ਲੱਸੀ ਸ਼ਿਕੰਜਵੀ ਪੀਂਦੇ ਹੈਗੇ? ਇਹਦੇ 'ਚ ਬਾਰੇ ਬੜਾ ਵੱਡਾ ਇਸ਼ਤਿਹਾਰ ਭਗਤ ਜੀ ਨੇ ਛਾਪਿਆ ਹੋਇਆ ਵੀ ਇਹ ਗੰਦੀਆਂ ਆਦਤਾਂ ਛੱਡੋ, ਬਾਜ਼ਾਰ ਕੋ ਕੋਲਾ ਕੂਲਾ ਲੈ ਕੇ ਪੀਣ ਦੀਆਂ ਰੰਗਦਾਰ ਬੋਤਲਾਂ ਆਪਣੇ ਘਰ ਵਿੱਚ। ਪਿੰਡਾਂ 'ਚ ਵੀ ਸਾਡੇ ਸੱਭਿਆਚਾਰ ਦਾ ਵਿਗਾੜ ਇੰਨਾ ਆ ਚੁੱਕਿਆ ਹੈ ਕਿ ਦੇਖੋ, ਉਹਨਾਂ ਨੂੰ ਗੋਰਿਆਂ ਨੂੰ ਇਹ ਨਹੀਂ ਪਤਾ ਸਰਦੀਆਂ 'ਚ ਕੀ ਖਾਣਾ, ਗਰਮੀਆਂ 'ਚ ਕੀ ਖਾਣਾ। ਸਾਨੂੰ ਪਤਾ ਵੀ ਅਸੀਂ ਗੁੜ ਖਾਣਾ, ਤਿਲ ਖਾਣੇ ਨੇ, ਸਰਦੀਆਂ ਦੇ ਵਿੱਚ ਮੋਠ ਖਾਣੇ ਨੇ, ਮੋਠਾਂ ਦੀ ਖਿਚੜੀ ਖਾਂਦੇ ਆ। ਹੁਣ ਸਾਡੇ ਵੀ ਭੁੱਲਦੇ ਜਾਂਦੇ ਆ। ਹੁਣ ਸਾਡੇ ਕਣਕ ਦੇ ਦੁਆਲੇ ਹੋਏ ਆ ਸਾਰੇ। ਔਰ ਕਣਕ, ਖੰਡ ਤੇ ਚੌਲ, ਇਹ ਤਿੰਨੇ ਚੀਜ਼ਾਂ ਬਿਮਾਰੀਆਂ ਦਾ ਘਰ ਨੇ। ਤੁਹਾਨੂੰ ਸਭ ਨੂੰ ਪਤਾ ਕਿ ਡਾਇਬਟੀਜ਼ ਜਿਹੜਾ ਸਾਡੇ ਦੇਸ਼ ਵਿੱਚ ਅੱਧੇ ਅੱਧੀ ਅੱਧੀ ਜ਼ਿਆਦਾ ਡਾਇਬਟੀਜ਼ ਨਾਲ ਹੈਗੀ ਹੈ। ਔਰ ਕਰਪਸ਼ਨ ਦੀ ਗੱਲ ਕਰਾਂ, ਅੱਜ ਹੀ ਮੈਂ ਇੱਕ ਅਖਬਾਰ 'ਚ ਪੜ੍ਹ ਰਹੀ ਸੀ ਕਿ ਸਾਡੇ ਦੁੱਧ ਸਾਡੇ ਦੇਸ਼ ਵਿੱਚ ਕਿੰਨਾ ਦੁੱਧ ਬਣਦਾ ਔਰ ਵਰਤੋਂ ਜਿਹੜੀ ਹੈ ਉਸ ਤੋਂ ਤਕਰੀਬਨ ਦਸ ਗੁਣਾ ਜ਼ਿਆਦਾ ਹੈ ਜਿੰਨਾ ਦੁੱਧ ਪੈਦਾ ਹੁੰਦਾ। ਜੇ ਫਰਜ਼ ਕਰੋ ਪੰਜ ਲੱਖ ਲੀਟਰ ਦੁੱਧ ਪੈਦਾ ਹੁੰਦਾ ਤੇ ਪੰਜਾਹ ਲੱਖ ਦੀ ਖਪਤ ਹੈ ਸਾਡੇ ਦੇਸ਼ ਵਿੱਚ, ਤੇ ਬਾਕੀ ਅਸੀਂ ਕੀ ਪੀਂਦੇ ਹਾਂ? ਜ਼ਹਿਰ। ਨਾ ਸਾਨੂੰ ਕੋਈ ਸ਼ਰਮ ਆਉਂਦੀ ਹੈ ਮਿਲਾਵਟ ਕਰਨ ਦੇ ਵਿੱਚ, ਬਿਲਕੁਲ ਕੋਈ ਸ਼ਰਮ ਨਹੀਂ ਹੈ। ਮਿਲਾਵਟ ਕਰਕੇ ਅਸੀਂ ਪੈਸੇ ਕਮਾ, ਪੈਸਾ ਕਿੱਥੇ ਜਾਏਗਾ? ਜਦੋਂ ਬੰਦੇ ਹੀ ਮਰ ਜਾਣਗੇ ਤਾਂ ਪੈਸਾ ਕੀ ਕਰੇਗਾ? ਇਸੇ ਕਰਕੇ ਵੱਧ ਲੈਣ ਵੱਧ ਝਾੜ ਲੈਣ ਵਾਸਤੇ ਅਸੀਂ ਜ਼ਹਿਰ ਛਿੜਕਦੇ ਹਾਂ, ਯੂਰੀਆ ਪਾਉਂਦੇ ਹਾਂ। ਤੇ ਪਿੰਗਲਵਾੜਾ ਸੰਸਥਾ ਦੇਖੋ ਜ਼ੀਰੋ ਬਜਟ ਕੁਦਰਤੀ ਖੇਤੀ ਕਰਦੀ ਹੈ। ਔਰ ਜਿਹੜੀਆਂ ਸਾਰੀਆਂ ਸਿੱਖਿਆਵਾਂ ਨੇ ਇਹ ਦੋ ਥਾਵਾਂ ਤੋਂ ਹੀ ਮਿਲ ਸਕਦੀਆਂ, ਜਾਂ ਮਾਂ ਪਿਓ ਕੋਲ ਤੇ ਜਾਂ ਅਧਿਆਪਕਾਂ ਕੋਲੋਂ। ਜਿਹੜੇ ਬੱਚੇ ਨੇ, ਮਾਂ ਬਾਪ ਵੀ ਕਹਿਣਗੇ ਤੂੰ ਬਹੁਤ ਲਿਖ, ਪੜ੍ਹ ਲਿਖ, ਬੜਾ ਵੱਡਾ ਅਫਸਰ ਬਣ, ਚੰਗੇ ਪੈਸੇ ਕਮਾ, ਵਧੀਆ ਲਗਜ਼ਰੀ ਦੀ ਜ਼ਿੰਦਗੀ ਜੀ, ਇਹੀ ਕੁਛ ਅਧਿਆਪਕ ਕਹਿੰਦੇ ਆ। ਤੇ ਬੱਚਾ ਫਿਰ ਉਹੀ ਕਰੇਗਾ ਜੋ ਉਹਨਾਂ ਨੂੰ ਸਿਖਾਇਆ ਜਾਂਦਾ। ਇਹ ਤੇ ਨਹੀਂ ਕਿਹਾ ਵੀ ਤੂੰ ਘੱਟ ਖਰਚ ਕਰ ਲੈ ਆਪਣੇ ਤੇ ਦੂਜਿਆਂ ਦੀ ਮਦਦ ਕਰ ਦੇ। ਇੱਥੇ ਮੈਨੂੰ ਈਧੀ ਯਾਦ ਆਉਂਦੇ ਆ, ਅਬਦੁਲ ਸਤਾਰ ਈਧੀ ਪਾਕਿਸਤਾਨ ਦੇ ਵਿੱਚ। ਉਹਨਾਂ ਨੇ ਆਪਣੀ ਜ਼ਿੰਦਗੀ ਕਿਤਾਬ 'ਚ ਲਿਖਿਆ ਕਿ ਮੇਰੀ ਮਾਂ ਮੈਨੂੰ ਉਦੋਂ ਇੱਕ ਆਨਾ ਦਿੰਦੀ ਸੀ, ਕਹਿੰਦੀ ਸੀ ਟਕਾ ਤੂੰ ਆਪਣੇ ਵਾਸਤੇ ਖਰਚ ਲੈ, ਟਕਾ ਤੂੰ ਕਿਸੇ ਹੋਰ ਹੋਰ ਵਾਸਤੇ ਖਰਚ ਲੈ। ਤੇ ਕਹਿੰਦਾ ਮੈਂ ਕਈ ਵਾਰੀ ਬੇਈਮਾਨੀ ਕਰਕੇ ਚ ਪੂਰਾ ਆਨਾ ਹੀ ਮੈਂ ਆਪਣੇ ਤੇ ਖਰਚ ਲੈਂਦਾ ਸੀਗਾ। ਤੇ ਫਿਰ ਮੇਰੀ ਮਾਂ ਕਹਿੰਦੀ ਸੀ ਤੂੰ ਹੁਣੇ ਹੀ ਦੂਜਿਆਂ ਦਾ ਹੱਕ ਖਾਣ ਲੱਗ ਪਿਆ। ਕੀ ਅਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਸਿਖਾਉਂਦੇ ਹਾਂ ਕੁਛ ਕਦਰਾਂ ਕੀਮਤਾਂ ਸਿਖਾਉਂਦੇ ਹਾਂ? ਅਸੀਂ ਬਿਊਟੀ ਪਾਰਲਰਾਂ 'ਤੇ ਚੋ ਕੁੜੀਆਂ ਨੂੰ ਵੀ ਲੈ ਕੇ ਜਾਂਦੇ ਹਾਂ, ਮੁੰਡਿਆਂ ਨੂੰ ਵੀ ਲੈ ਕੇ ਜਾਂਦੇ ਹਾਂ। ਵਿਆਹ ਦੇ ਵਿੱਚ ਬਿਊਟੀ ਪਾਰਲਰਾਂ 'ਤੇ ਇੰਨਾ ਟਾਈਮ ਲੱਗ ਜਾਂਦਾ ਕਿ ਵਿਆਹ ਬਾਰਾਂ ਬਾਰਾਂ ਵਜੇ, ਇੱਕ ਇੱਕ ਵਜੇ ਬਰਾਤ ਪਹੁੰਚਦੀ ਹੈ। ਜਿਨ੍ਹਾਂ ਦਾ ਵਿਆਹ ਉਹਨਾਂ ਨੇ ਤਾਂ ਬਿਊਟੀ ਪਾਰਲਰ 'ਤੇ ਜਾਣਾ ਹੀ ਹੈ, ਜਿਹੜੇ ਜਿਨ੍ਹਾਂ ਦਾ ਨਹੀਂ ਉਹ ਵੀ ਤੁਰੇ ਹੀ ਰਹਿੰਦੇ ਹੈ। ਇਹ ਸਾਡੇ ਕਲਚਰ 'ਚ ਇੰਨੀ ਖਰਾਬੀ ਆ ਗਈ ਹੈ ਕਿ ਅਸੀਂ ਸਾਦਗੀ ਭੁੱਲ ਗਏ, ਸਿੰਪਲੀਸਿਟੀ ਖਤਮ ਹੋ ਗਈ। ਖਾਣਾ ਵੀ ਸਾਦਾ ਨਹੀਂ ਹੈਗਾ, ਪਹਿਨਣਾ ਵੀ ਸਾਦਾ ਨਹੀਂ ਹੈਗਾ, ਮਕਾਨ ਵੀ ਅਸੀਂ ਵੈਸਟਰਨ ਕੰਟਰੀਜ਼ ਵਰਗੇ ਬਣਾ ਲਏ। ਉੱਥੇ ਤਾਂ ਬਰਫ਼ ਪੈਂਦੀ ਆ, ਉਹਨਾਂ ਨੂੰ ਬੰਦ ਮਕਾਨ ਚਾਹੀਦੇ ਆ। ਤੇ ਸਾਡੇ ਤਾਂ ਪਿੰਡਾਂ 'ਚ ਵੀ ਹੁਣ ਕੋਠੀ ਕਲਚਰ ਆ ਗਿਆ। ਸ਼ਹਿਰਾਂ ਦੀ ਤਾਂ ਗੱਲ ਹੀ ਛੱਡੋ, ਦਰਵਾਜ਼ੇ ਬੰਦ ਨੇ, ਕੋਈ ਡੰਗਰ ਹੀ ਨਹੀਂ ਰੱਖਦੇ। ਜਦੋਂ ਦੁੱਧ ਪੈਦਾ ਹੀ ਨਹੀਂ ਹੁੰਦਾ ਤੇ ਦੁੱਧ ਪੀਣਾ ਕਿੱਥੋਂ ਆ ਫਿਰ? ਕਈ ਡਾਕਟਰ ਦੁੱਧ ਹੀ ਮਨਾ ਕਰ ਦਿੰਦੇ ਆ ਵੀ ਦੁੱਧ ਨਹੀਂ ਦੇਣਾ ਬੱਚੇ ਨੂੰ। ਉਹਦਾ ਕਾਰਨ ਹੈ ਕਿ ਦੁੱਧ ਸਾਫ਼ ਨਹੀਂ ਹੈਗਾ। ਉੱਦਾਂ ਦੁੱਧ ਮਾੜੀ ਚੀਜ਼ ਨਹੀਂ ਹੈ। ਤੁਸੀਂ ਇਹ ਦੇਖੋ ਵੀ ਸਾਡਾ ਇੰਨੀ ਗਿਰਾਵਟ ਜਿਹੜੀ ਸਾਡੇ ਦੇਸ਼ 'ਚ ਸਾਡੇ ਆ ਗਈ ਹੈ। ਅਸੀਂ ਜ਼ਹਿਰ ਖਾਈ ਜਾਂਦੇ ਹਾਂ, ਜ਼ਹਿਰ ਪੀ ਜਾਂਦੇ ਹਾਂ, ਦੁੱਧ ਵੀ ਜ਼ਹਿਰ ਅਤੇ ਰੋਟੀ ਵੀ। ਬੜਾ ਸੋਹਣਾ ਬੱਚਿਆਂ ਨੇ ਕੀਤਾ ਸੀ, ਪਰ ਹਰੀਆਂ ਸਬਜ਼ੀਆਂ ਦੇ ਉੱਤੇ ਵੀ ਜ਼ਹਿਰ ਛਿੜਕੀ ਹੋਈ ਹੈ। ਉਹਦੇ 'ਚ ਵੀ ਪਿਟੋਸਿਨ ਦਾ, ਪਿਚੂਟਰੀ ਦਾ ਟੀਕਾ ਲੱਗਦਾ ਵੀ ਰਾਤੋਂ ਰਾਤ ਵੱਡੇ ਹੋ ਜਾਣ।
ਤਾਂ ਕੀ ਖਾਓਗੇ ਕੀ? ਜਿੰਨੇ ਤੇ ਸਾਡੀਆਂ ਕਦਰਾਂ ਕੀਮਤਾਂ ਸਾਨੂੰ ਨਹੀਂ, ਅਸੀਂ ਦੂਜਿਆਂ ਨੂੰ ਦੇਖੋ, ਸਾਡਾ ਕਲਚਰ ਸੀਗਾ ਵੀ ਅਸੀਂ ਕਿਸੇ ਨੂੰ ਮਾੜੀ ਚੀਜ਼ ਖਵਾਉਣਾ ਪਾਪ ਸਮਝਦੇ ਸੀ। ਸਾਡੇ ਕਲਚਰ ਦੇ ਵਿੱਚ ਪਾਪ ਅਤੇ ਪੁੰਨ ਦੋ ਬਹੁਤ ਵੱਡੀ ਗੱਲ ਸੀ ਜਿਹੜੀ ਬਣਾਈ ਹੋਈ ਸੀਗੀ ਕਿ ਕਿਹੜੀ ਗੱਲ ਦਾ ਪਾਪ ਹੁੰਦਾ, ਕਿਹੜੀ ਗੱਲ 'ਚ ਪੁੰਨ ਹੁੰਦਾ। ਕਿਸੇ ਦਾ ਭਲਾ ਕਰਨਾ, ਕਿਸੇ ਨੂੰ ਚੰਗੀ ਚੀਜ਼ ਖਵਾਉਣੀ ਪੁੰਨ ਹੈਗਾ, ਕਿਸੇ ਦਾ ਪਰਉਪਕਾਰ ਕਰਨਾ, ਅਤੇ ਕਿਸੇ ਦਾ ਮੰਦਾ ਕਰਨਾ, ਕਿਸੇ ਨੂੰ ਭੈੜੀ ਚੀਜ਼ ਖਵਾਉਣੀ ਘਰ ਆਏ ਨੂੰ ਤਾਂ ਪਾਪ ਹੈ। ਹੋਰ ਬੜੇ ਪਾਪ ਨੇ। ਅਤੇ ਜਦੋਂ ਅਸੀਂ ਬੱਚੇ ਨੂੰ ਛੋਟੇ ਹੁੰਦਿਆਂ ਨਹੀਂ ਸਿਖਾਵਾਂਗੇ ਪੁੰਨ ਪਾਪ ਦੀ, ਮੈਨੂੰ ਪੁੰਨ ਪਾਪ ਦੇ ਵਿੱਚ ਬਹੁਤ ਚੰਗਾ ਲੱਗਦਾ ਕਿ ਬੱਚੇ ਨੂੰ ਇਹ ਸਿਖਾਓ ਕਿਹੜੀ ਚੀਜ਼ ਪੁੰਨ ਹੈ, ਕਿਹੜੀ ਚੀਜ਼ ਪਾਪ ਹੈ। ਅਤੇ ਬੱਚਿਆਂ ਨੂੰ ਸਿੰਪਲੀਸਿਟੀ ਵੀ ਸਿਖਾਉਣੀ ਬਹੁਤ ਜ਼ਰੂਰੀ ਹੈ। ਕੋਈ ਬਿਊਟੀ ਪਾਰਲਰਾਂ 'ਤੇ ਜਾਣ ਦੀ ਇੰਨਾ ਲਾਣ ਗੰਦ ਮੰਦ ਲਾਉਂਦੇ ਚਿਹਰਾ 'ਤੇ, ਸਾਰਾ ਕੁਛ ਆਪਣੀ ਬਾਡੀ 'ਤੇ, ਅਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿਹੋ ਜਿਹਾ ਰੱਬ ਨੇ ਤੁਹਾਨੂੰ ਬਣਾਇਆ ਉਹ ਜ਼ਿਆਦਾ ਸੋਹਣਾ। ਤੋ ਇਸ ਕਰਕੇ ਸਾਨੂੰ ਆਪਣੇ ਕਲਚਰ ਦੇ ਵਿੱਚ ਆਪਣੇ ਜੇ ਜਿਹੜਾ ਸਾਡਾ ਦੇਸ਼ ਸੀ, ਕਦਰਾਂ ਕੀਮਤਾਂ ਸਾਡੀਆਂ ਸੀ, ਖਾਣ ਪੀਣ ਦੀ ਗੱਲ ਸੀ, ਰਹਿਣ ਦੀ ਗੱਲ ਸੀ, ਉਸ ਤਰ੍ਹਾਂ ਹੀ ਸਾਨੂੰ ਰਹਿਣਾ ਚਾਹੀਦਾ। ਘਰ ਵਿੱਚ ਘੱਟੋ ਘੱਟ ਪਿੰਡਾਂ 'ਚ ਤਾਂ ਡੰਗਰ ਹੋਣੇ ਚਾਹੀਦੇ ਆ ਵੀ ਤੁਹਾਨੂੰ ਖਾਲਸ ਦੁੱਧ ਮਿਲੇ। ਤੋ ਜਿਹੜਾ ਭਗਤ ਪੂਰਨ ਸਿੰਘ ਜੀ ਨੇ ਬੜੀਆਂ ਸਾਰੀਆਂ ਉਦਾਹਰਨਾਂ ਦੇ ਕੇ, ਔਰ ਉਹਨਾਂ ਦਾ ਵਿਜ਼ਨ ਇੰਨੀ ਵੱਡੀ ਸੀ ਕਿ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਲਿਖ ਲਿਖ ਕੇ ਵੰਡੀਆਂ, ਬਹੁਤ ਸਾਰੀਆਂ, ਮਤਲਬ ਜਿਵੇਂ ਜਤੀ ਸਤੀ ਰਹਿਣ ਵਾਲੇ ਮਨੁੱਖ ਅਤੇ ਇਸਤਰੀਆਂ। ਉਹਦੇ ਵਿੱਚ ਮੈਂ ਇੱਕ ਬੀਬੀ ਜੇਨ ਐਡਮਸ ਬਾਰੇ ਪੜ੍ਹਿਆ। ਜੇਨ ਐਡਮਸ ਅਮੈਰੀਕਾ 'ਚ ਪੈਦਾ ਹੋਈ ਸੀ ਅਤੇ ਉਹ ਜਦੋਂ ਅਮੈਰੀਕਾ ਬਣਿਆ ਨਵਾਂ ਨਵਾਂ, ਤਾਂ ਲੋਕ ਜਿਹੜੇ ਸੀਗੇ ਯੂਰਪੀਅਨ ਕੰਟਰੀਜ਼, ਕਿਉਂਕਿ ਉੱਥੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਸੀ, ਇਸ ਕਰਕੇ ਯੂਰਪੀਅਨ ਕੰਟਰੀਜ਼ ਤੋਂ ਲੋਕ ਜਿਹੜੇ ਸੀ ਸ਼ਿਫਟ ਹੋ ਕੇ ਅਮੈਰੀਕਾ ਆ ਰਹੇ ਸੀ। ਅਮੈਰੀਕਾ ਅਜੇ ਚੰਗੀ ਤਰ੍ਹਾਂ ਵਸਿਆ ਨਹੀਂ ਸੀ ਹੈਗਾ, ਉਹਨਾਂ ਕੋਲ ਸਹੂਲਤਾਂ ਨਹੀਂ ਸੀ ਹੈਗੀਆਂ। ਔਰ ਉੱਥੇ ਬੱਚਿਆਂ ਦਾ ਅਤੇ ਲੇਡੀਜ਼ ਦਾ ਤੁਹਾਨੂੰ ਪਤਾ ਜਦੋਂ ਰਿਫਿਊਜੀ ਹੁੰਦੇ ਤਾਂ ਸਭ ਤੋਂ ਜ਼ਿਆਦਾ ਬੱਚਿਆਂ ਦਾ ਅਤੇ ਲੇਡੀਜ਼ ਦਾ ਜ਼ਿਆਦਾ ਨੁਕ ਉਹਨਾਂ ਨੂੰ 'ਤੇ ਜ਼ੁਲਮ ਕੀਤਾ ਜਾਂਦਾ। ਤਾਂ ਬੀਬੀ ਜੇਨ ਐਡਮਸ ਨੇ ਇੱਕ ਆਸ਼ਰਮ ਬਣਾਇਆ, ਉਹਦਾ ਨਾਂ ਹਲ ਹਾਊਸ ਸੀਗਾ। ਉਹਦੇ ਵਿੱਚ ਉਹਨੇ ਬਿਨਾਂ ਭੇਦ ਭਾਵ ਤੋਂ ਜਿਹੜਾ ਵੀ ਜਿਹਨੂੰ ਵੀ ਲੋੜ ਸੀ ਆਪਣੇ ਕੋਲ ਰੱਖਦੀ ਸੀ, ਫਿਰ ਉਹਨਾਂ ਨੂੰ ਉਹਨਾਂ ਦੇ ਵਾਸਤੇ ਕੰਮ ਕਰਦੀ ਸੀ। ਜਿਵੇਂ ਇੱਕ ਬੱਚੇ ਨੇ ਦੁੱਧ ਚੋਰੀ ਕਰ ਲਿਆ ਅਤੇ ਉਹਨੇ ਪੁਲਿਸ ਫੜ ਕੇ ਲੈ ਗਈ, ਉਹਨੂੰ ਫਿਰ ਛੁਡਾ ਕੇ ਲੈ ਕੇ ਆਈ। ਤਾਂ ਇੱਕ ਨੇ ਕੋਲੇ ਚੋਰੀ ਕਰ ਲਏ, ਉਹਨੂੰ ਫੜ ਲਿਆ, ਉਹਨੂੰ ਪੁੱਛਿਆ ਵੀ ਤੂੰ ਕਿਉਂ ਚੋਲੇ ਕੋਲੇ ਚੋਰੀ ਕੀਤੇ, ਕਿਉਂਕਿ ਅਮੈਰੀਕਾ ਠੰਡ ਬੜੀ ਹੁੰਦੀ ਹੈ। ਉਹ ਕਹਿੰਦਾ ਮੇਰੀ ਦਾਦੀ ਨੂੰ ਠੰਡ ਬੜੀ ਲੱਗਦੀ ਸੀ, ਸਾਡੇ ਕੋਲ ਹੈ ਨਹੀਂ ਸੀ ਗਰਮ ਕੁਛ। ਤਾਂ ਉਹ ਉਹਨਾਂ ਲੋਕਾਂ ਲਈ ਮਦਦ ਕਰਦੀ ਸੀ ਜੇਨ ਐਡਮਸ। ਅਤੇ ਭਗਤ ਜੀ ਨੇ ਸਿਰਫ ਇੱਕ ਪੌਣਾ ਸਫਾ ਇੱਕ ਲਿਖਿਆ ਹੋਇਆ ਜਤੀ ਸਤੀ ਰਹਿਣ ਵਾਲੇ ਮਨੁੱਖ ਅਤੇ ਇਸਤਰੀਆਂ ਵਿੱਚ, ਕਿ ਉਹਨੂੰ ਅਮੈਰੀਕਾ ਦਾ ਪ੍ਰੈਜ਼ੀਡੈਂਟ ਪੁੱਛਦਾ, ਬੀਬੀ ਮੈਂ ਇੰਨਾ ਸਕੀਮਾਂ ਸੋਚਦਾ ਇਹਨਾਂ ਵਾਸਤੇ, ਮੈਨੂੰ ਤਾਂ ਕੋਈ ਪੁੱਛਦਾ ਨਹੀਂ, ਤੇਰੀ ਘਰ ਘਰ ਪੂਜਾ ਹੁੰਦੀ, ਉਹਦਾ ਕਾਰਨ ਕੀ ਹੈ? ਤਾਂ ਉਹਨੇ ਕਿਹਾ, ਜੇਨ ਐਡਮਸ ਕਹਿੰਦੀ ਹੈ, Mister President, people don't believe in theories, they want men in action.
ਔਰ ਉਸ ਨੂੰ ਉਦੋਂ ਜਦੋਂ ਹੱਕਾਂ ਲਈ ਲੜਦੀ ਸੀ ਤਾਂ ਉਹਨੂੰ ਕਿਹਾ ਸੀ most dangerous woman of America, ਅਤੇ ਬਾਅਦ ਵਿੱਚ ਉਹਨੂੰ ਨੋਬਲ ਪੀਸ ਪ੍ਰਾਈਜ਼ ਨਾਲ ਸਨਮਾਨਿਤ ਕੀਤਾ। ਮੈਂ ਉੱਥੇ ਜਦੋਂ ਉੱਥੇ ਗਈ ਸ਼ਿਕਾਗੋ, ਇਹ ਵੀ ਲਿਖਿਆ ਭਗਤ ਜੀ ਨੇ ਸ਼ਿਕਾਗੋ ਦੀ ਸੀ। ਫਿਰ ਮੈਂ ਸ਼ਿਕਾਗੋ ਗਈ ਤਾਂ ਮੈਂ ਕਿਹਾ ਇੱਥੇ ਹੱਲ ਹਾਊਸ ਹੋਣਾ, ਕਹਿੰਦੇ ਹਾਂ ਹੈਗਾ। ਫਿਰ ਅਸੀਂ ਉਹ ਤਾਂ ਹੱਲ ਮਿਊਜ਼ੀਅਮ ਬਣ ਗਿਆ ਸੀ, ਕਿਉਂਕਿ ਜੇਨ ਐਡਮਸ ਦੁਨੀਆ ਤੋਂ ਜਾ ਚੁੱਕੀ ਸੀ। ਉਹਦੀ ਯਾਦ 'ਚ ਫਿਰ ਉਹਨਾਂ ਨੇ ਇੱਕ ਮਿਊਜ਼ੀਅਮ ਬਣਾ ਦਿੱਤਾ ਸੀ, ਜਿਹਦੇ 'ਚ ਦੱਸਿਆ ਸੀ ਕਿ ਜੇਨ ਐਡਮਸ ਨੇ ਕੀ ਕੀ ਕੰਮ ਕੀਤੇ, ਔਰਤਾਂ ਨੂੰ ਕੀ ਸਿਖਾਉਂਦੀ ਸੀ, ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕਰਨਾ, ਪਿਆਨੋ ਸਿਖਾਉਣਾ, ਔਰਤਾਂ ਵਾਸਤੇ ਉਹਨਾਂ ਨੂੰ ਕੱਪੜੇ ਬੁਣਨੇ ਸਿਖਾਉਣੇ। ਜਿਨ੍ਹਾਂ ਵਿਚਾਰੀਆਂ ਰਿਫਿਊਜੀ ਜਿਹੜੀ ਔਰਤਾਂ ਆਈਆਂ ਸੀ ਉਹਨਾਂ ਦੀ ਬਹੁਤ ਮਦਦ ਕੀਤੀ ਉਹਨੇ ਉੱਥੇ ਅਮੈਰੀਕਾ ਦੇ ਵਿੱਚ। ਔਰ ਬੜੀ ਅਜੀਬ, ਬੜੀ ਅਖੀਰ ਗੱਲ ਬੜੀ ਵਧੀਆ ਸੀ ਕਿ ਜਦੋਂ ਉਹਦੀ ਡੈਥ ਹੋ ਗਈ ਤਾਂ ਉਹਨੂੰ ਕਹਿਣ ਲੱਗੇ ਵੀ ਇਹ ਇਹਨੂੰ ਕਿਹੜੇ ਕਿੱਥੇ ਕਿਹੜੇ ਚਰਚ 'ਚ ਲੈ ਕੇ ਜਾਈਏ, ਤਾਂ ਉਹਦੇ 'ਚ ਜਵਾਬ ਲਿਖਿਆ ਸੀ ਕਿ ਸਾਰੇ ਚਰਚ ਓਡੀ ਉੱਚੀ ਸੋਚ ਨਹੀਂ ਰੱਖਦੇ ਜਿੰਨੀ ਵੀ ਜੇਨ ਐਡਮਸ ਦੀ ਸੀ। ਤਾਂ ਉਹਨੂੰ ਹਲ ਹਾਊਸ ਦੇ ਵਿੱਚ ਹੀ ਦਫਨਾਇਆ। ਇਹ ਚੰਗੇ ਕੰਮ ਕਰਨ ਵਾਸਤੇ ਜਿਹੜਾ ਤੁਹਾਨੂੰ ਆਪਣੀਆਂ ਜਿਹੜੀਆਂ ਨੇ ਨਾ ਖੁਆਇਸ਼ਾਂ ਉਹ ਘਟਾਉਣੀਆਂ ਪੈਣਗੀਆਂ। ਖਾਸ ਕਰਕੇ ਮੈਂ ਅਧਿਆਪਕਾਂ ਅੱਗੇ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਕਿ ਤੁਸੀਂ ਜ਼ਰੂਰ ਘੱਟੋ ਘੱਟ ਪਿੰਗਲਵਾੜੇ ਦੀਆਂ ਕਿਤਾਬਾਂ, ਭਗਤ ਜੀ ਦੀਆਂ ਲਿਖੀਆਂ ਹੋਈਆਂ, ਉਹਨਾਂ ਦੀ ਆਪਣੀ ਜੀਵਨੀ ਅਤੇ ਬੱਚਿਆਂ ਨੂੰ ਵੀ ਲੈ ਕੇ ਆਓ ਅਤੇ ਪਿੰਗਲਵਾੜਾ ਦਿਖਾਓ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸੇਵਾ ਦਾ ਮਤਲਬ ਕੀ ਹੈ। ਇਹ ਭਗਤ ਜੀ ਜਿਹੜਾ ਯੂਨੀਕ ਸੀ ਗੱਲ ਗੁਰੂ ਨਾਨਕ ਪਾਤਸ਼ਾਹ ਦੀ, ਇਨ ਬਿਨ ਉਹਨਾਂ ਦੀਆਂ ਗੱਲਾਂ ਮੰਨਦੇ ਸੀ। ਨਹੀਂ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸੰਭਾਲੀਆਂ ਤਿੱਥੇ ਨਦਰ ਤੇਰੀ ਬਖਸ਼ੀਸ਼। ਅਤੇ ਉਹਨਾਂ ਨੇ ਇਹੀ ਇਨਸਿਗਨੀਆ ਬਣਾਇਆ ਪਿੰਗਲਵਾੜੇ ਦਾ। ਹਰ ਇੱਕ ਦੇ ਵਿੱਚ ਰੱਬ ਦੀ ਜੋਤ ਵੇਖਣੀ। ਭਗਤ ਜੀ ਦੀ ਇੱਕ ਗੱਲ ਮੈਂ ਤੁਹਾਨੂੰ ਹੋਰ ਸਾਂਝੀ ਕਰਾਂਗੀ ਤੁਹਾਡੇ ਨਾਲ ਕਿ ਭਗਤ ਜੀ ਨੇ ਸੋਚਿਆ ਵੀ ਮੈਂ ਤਾਂ ਸਾਰਿਆਂ 'ਚ ਰੱਬ ਦੇਖਦਾ, ਅਤੇ ਜੇ ਮੈਂ ਕਿਤੇ ਜਾਵਾਂ ਅਤੇ ਕੋਈ ਮੰਗਤਾ ਮੈਨੂੰ ਕਵੇ ਵੀ ਮੈਂ ਪੈਸੇ ਮੰਗੇ, ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਤੂੰ ਜਾ ਜਾ ਬਾਕੀਆਂ ਵਾਂਗੂ, ਕਿਉਂਕਿ ਮੈਂ ਤਾਂ ਉਹਦੇ 'ਚ ਰੱਬ ਦੇਖਦਾ। ਫਿਰ ਮੈਂ ਕਰਾਂ ਤੇ ਕੀ ਕਰਾਂ? ਕਹਿੰਦੇ ਫਿਰ ਸੋਚਿਆ ਮੈਂ ਹੀ ਉਹਦੇ ਵਾਂਗੂ ਰਹਿਣ ਲੱਗ ਜਾ, ਤਾਂ ਮੈਂ ਹੀ ਮੰਗਤਿਆਂ ਵਾਂਗੂ ਰਹਿਣ ਲੱਗ ਜਾ, ਨਾ ਮੇਰੇ ਕੋਲ ਕੋਈ ਪੈਸਾ ਮੰਗੇ, ਨਾ ਮੈਂ ਕਿਸੇ ਦੀ, ਨਾ ਕਿਸੇ ਨੂੰ ਦੁਰਕਾਰਾਂ ਮੈਂ ਕਿਸੇ ਨੂੰ। ਔਰ ਫਿਰ ਉਹਦੀ ਐਗਜ਼ਾਮਪਲ ਹੈ ਕਿ ਇੱਕ ਵਾਰੀ ਇੱਕ ਮੰਗਤੀ ਜਾ ਰਹੀ ਸੀ, ਉਹਦੇ ਨਾਲ ਬੱਚਾ ਸੀਗਾ, ਅਤੇ ਭਗਤ ਜੀ ਨੇ ਖਜੂਰਾਂ ਖਰੀਦੀਆਂ ਆਪਣੇ ਖਾਣ ਵਾਸਤੇ, ਅਤੇ ਉਹਨਾਂ ਨੇ ਕਿਹਾ ਵੀ ਬੱਚੀ ਨੂੰ ਬੱਚੀ ਨੂੰ ਛੋਟੀ ਸੀ ਨਾਲ, ਬੇਟਾ ਤੂੰ ਵੀ ਲੈ ਲੈ। ਅਤੇ ਉਹ ਮੰਗਤੀ ਕਹਿਣ ਲੱਗੇ ਨਹੀਂ ਵੀਰਾ ਤੂੰ ਤਾਂ ਸਾਡੇ ਵਰਗਾ ਹੀ ਹੈ, ਤੇਰੇ ਤੋਂ ਨਹੀਂ ਲੈਣਾ। ਸਾਡੇ ਵਰਗਾ ਹੁੰਦਾ ਤਾਂ ਲੜ ਪੈਂਦਾ ਵੀ ਤੂੰ ਮੈਨੂੰ ਆਪਣੇ ਆਪ ਮੰਗਤਾ ਸਮਝਿਆ ਮੈਨੂੰ। ਪਰ ਭਗਤ ਜੀ ਨੂੰ ਤਾਂ ਚਾਅ ਹੀ ਚੜ੍ਹ ਗਿਆ, ਕਹਿੰਦੇ ਅੱਜ ਹੀ ਮੈਂ ਗੁਰੂ ਨਾਨਕ ਦੇ ਉਪਦੇਸ਼ 'ਤੇ ਖਰਾ ਉਤਰਿਆ, ਨੀਚਾ ਅੰਦਰ ਨੀਚ ਜਾਤ, ਨੀਚੇ ਹੂੰ ਅਤ ਨੀਚ। ਅੱਜ ਮੈਨੂੰ ਗੁਰੂ ਨਾਨਕ ਦੀ ਬਖਸ਼ਿਸ਼ ਪ੍ਰਾਪਤ ਹੋਈ ਕਿਉਂਕਿ ਮੈਂ ਉਹਦੀ ਗੱਲ ਮੰਨੀ ਹੈ। ਹੁਣ ਸਾਡੇ ਕੋਲ ਧਰਮ ਗ੍ਰੰਥ ਤਾਂ ਬਹੁਤ ਨੇ, ਪਰ ਅਸੀਂ ਮੰਨਦੇ ਨਹੀਂ ਨਾ ਹੈਗੇ। ਅਸੀਂ ਸਿਰਫ ਕਰਮ ਕਾਂਡਾਂ ਵਿੱਚ ਪਏ ਹੋਏ ਆ। ਸਾਰੇ ਧਰਮ, ਇਹ ਨਹੀਂ ਵੀ ਇੱਕ ਧਰਮ, ਸਾਰੇ ਧਰਮ ਕਰਮ ਕਾਂਡਾਂ ਵਿੱਚ ਪਏ ਹੈ। ਮੱਥਾ ਟੇਕ ਤੋਂ ਰੁਮਾਲਾ ਚੜ੍ਹਾ ਦਿਓ। ਹੋਰ ਵੀ ਦੂਜੇ ਧਰਮਾਂ 'ਚ ਵੀ ਕਰਮਕਾਂਡ ਬਹੁਤ ਨੇ। ਤੋ ਇਹ ਕਰਮਕਾਂਡਾਂ ਤੋਂ ਹਟ ਕੇ ਜਿਹੜੀ ਬੇਸਿਕ ਫਿਲਾਸਫੀ ਹੈਗੀ ਹੈ ਸਾਡੇ ਧਰਮਾਂ ਦੀ, ਉਹਦੇ 'ਤੇ ਸੱਚ ਬੋਲਣਾ, ਪਰਉਪਕਾਰ ਕਰਨਾ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਹੰਕਾਰ ਨਹੀਂ ਕਰਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ 'ਤੇ ਕੰਟਰੋਲ ਕਰਨਾ, ਇਹ ਸਾਰੀਆਂ ਚੀਜ਼ਾਂ ਸਾਰੇ ਧਰਮ ਸਿਖਾਉਂਦੇ ਸਾਡੇ। ਸਾਰੇ ਧਰਮ ਕਹਿੰਦੇ ਪਰਉਪਕਾਰ ਕਰੋ, ਸਾਰੇ ਧਰਮ ਕਹਿੰਦੇ ਕਿਸੇ ਦਾ ਹੱਕ ਨਾ ਮਾਰੋ, ਪਰ ਅਸੀਂ ਕਿਸੇ ਦੀ ਗੱਲ ਸੁਣਦੇ ਥੋੜ੍ਹਾ ਹੀ ਹਾਂ। ਤਾਂ ਭਗਤ ਜੀ ਕਹਿੰਦੇ ਜੇ ਤੁਹਾਡੇ ਘਰ ਵਿੱਚ ਕੋਈ ਧਰਮ ਗ੍ਰੰਥ ਨਹੀਂ ਹੈਗਾ ਤਾਂ ਤੁਹਾਡੇ ਬੱਚੇ ਡਾਕੂ ਬਣਨਗੇ, ਚੋਰ ਬਣਨਗੇ। ਤਾਂ ਹਰ ਜਿਹੜਾ ਜਿਹੜਾ ਘਰ ਹੈ ਉਹਦੇ ਵਿੱਚ ਕੋਈ ਨਾ ਕੋਈ ਧਰਮ ਗ੍ਰੰਥ ਹੋਣਾ ਚਾਹੀਦਾ ਔਰ ਉਹਦੇ ਜੋ ਉਹਦੇ 'ਚ ਸਿੱਖਿਆ ਉਹਦੇ 'ਤੇ ਸਾਨੂੰ ਚੱਲਣਾ ਚਾਹੀਦਾ। ਇਸ ਕਰਕੇ ਅਧਿਆਪਕਾਂ ਨੂੰ ਜ਼ਰੂਰੀ ਹੈ ਪਹਿਲਾਂ ਕਿ ਆਪ ਅਧਿਐਨ ਕਰਨ, ਤਾਂ ਜਿਹੜਾ ਇਹਨਾਂ ਨੇ ਸਕੀਮ ਜਿਹੜੀ ਬਣਾਈ ਹੈ ਸਾਰੇ ਭੈਣ ਭਰਾਵਾਂ ਨੇ ਰਲ ਕੇ ਕਿ ਸਕੂਲਾਂ ਵਿੱਚ ਜਾ ਕੇ ਨੈਤਿਕ ਨੈਤਿਕ ਕਦਰਾਂ ਕੀਮਤਾਂ ਸਿਖਾਉਣੀਆਂ, ਪਰ ਉਹਦੇ ਲਈ ਤੁਹਾਨੂੰ ਆਪ ਲਿਵਿੰਗ ਮਾਡਲ ਬਣਨਾ ਪੈਂਦਾ। ਸਾਧੂ ਟੀ ਐਲ ਵਾਸਵਾਨੀ ਕਹਿੰਦੇ ਆ, living model has more influence on the life of people than thousands doctrines written in a book or spoken by mouth. Living model, ਟੀਚਰਾਂ ਨੂੰ ਇਹ ਸਿੱਖਿਆ ਕਿ ਤੂੰ ਲਿਵਿੰਗ ਮਾਡਲ ਬਣੋ, ਘੱਟ ਖਰਚੇ ਕਰੋ ਆਪਣੇ ਤੇ, ਦੂਜਿਆਂ ਦਾ ਪਰਉਪਕਾਰ ਕਰੋ, ਬੱਚਿਆਂ ਨੂੰ ਸਿਖਾਓ ਕਿ ਰਸਤੇ 'ਚੋਂ ਰੋੜਾ ਚੁੱਕਣਾ ਹੈ, ਜਿਵੇਂ ਭਗਤ ਜੀ ਦੀ ਮਾਂ ਨੇ ਸਿਖਾਇਆ। ਮੈਨੂੰ ਕਹਿੰਦੇ ਵੀ ਜੇ ਮੈਂ ਭਗਤ ਕਹਿੰਦਾ ਮੈਂ ਕਿੱਲ ਕਿੱਲ ਚੁੱਕ ਲਾ ਬੱਚੇ ਨੂੰ ਕਹਿਣਾ, ਤਾਂ ਬੱਚਾ ਮੈਨੂੰ ਪੁੱਛੇਗਾ ਕਿਉਂ ਚੁੱਕਾਂ? ਫਿਰ ਮੈਂ ਉਹਨੂੰ ਦੱਸਾਂਗਾ ਵੀ ਇਹਦੇ ਨਾਲ ਟਾਇਰ ਪੰਕਚਰ ਹੋ ਜਾਂਦਾ, ਐਕਸੀਡੈਂਟ ਹੋ ਜਾਏਗਾ, ਕੋਈ ਗਿਰ ਜਾਏਗਾ ਅਤੇ ਨੁਕਸਾਨ ਹੋ ਜਾਏਗਾ, ਅਤੇ ਰਬੜ ਸਾਨੂੰ ਬਾਹਰੋਂ ਮੰਗਵਾਉਣੀ ਪੈਂਦੀ ਹੈ, ਸਾਡਾ ਇੰਡੀਆ ਦਾ ਪੈਸਾ ਜਾਂਦਾ। ਅਤੇ ਮੈਂ ਤਾਂ ਕਹਿੰਦੀ ਇਹਨੂੰ ਇਕਨੋਮਿਕਸ ਪੜ੍ਹਾਤੀ। ਇੱਕ ਨਿੱਕੀ ਜਿਹੀ ਗੱਲ 'ਤੇ ਵੀ ਰਸਤੇ 'ਚੋਂ, ਔਰ ਇੰਨੇ ਜਨੂੰਨ ਸੀ ਭਗਤ ਜੀ ਨੂੰ ਕਿ ਰਸਤੇ ਵਿੱਚ ਇੱਕ ਵਾਰੀ ਦਿੱਲੀ ਗਏ ਅਤੇ ਉੱਥੇ ਕੰਚ ਡਿੱਗਿਆ ਹੋਇਆ ਸੀ ਸੜਕ ਦੇ ਉੱਤੇ। ਹੁਣ ਦਿੱਲੀ 'ਤੇ ਕੰਚ ਚੁੱਕਣਾ ਬੜਾ ਮੁਸ਼ਕਿਲ ਹੈ, ਇੰਨੇ ਟਰੈਫਿਕ ਸੀਗਾ। ਅਤੇ ਭਗਤ ਜੀ ਨੇ ਸੋਚਿਆ ਵੀ ਮੈਂ ਛੱਡ ਕੇ ਤਾਂ ਜਾ ਨਹੀਂ ਸਕਦਾ ਹੁਣ, ਇਹ ਕੰਚ ਕੋਈ ਟਾਇਰ ਪਾੜੇਗਾ, ਲੋਕਾਂ ਦਾ ਨੁਕਸਾਨ ਹੋਏਗਾ, ਅਤੇ ਹੁਣ ਮੈਂ ਕਰਾਂ ਤਾਂ ਕੀ ਕਰਾਂ, ਚੁੱਕਾਂ ਤਾਂ ਕਿਵੇਂ ਚੁੱਕਾਂ? ਫਿਰ ਉਹਨੇ ਆਪਣੀ ਲੋਈ ਲਈ, ਉਹਨੂੰ ਘੜੀਸਦੇ ਘੜੀਸਦੇ ਕੰਚ ਘੜੀ ਨੂੰ ਨਾਲ ਘੜੀਸਦੇ ਘੜੀਸਦੇ ਦੂਜੇ ਪਾਸੇ ਲੈ ਗਏ। ਫਿਰ ਉੱਧਰੋਂ ਲੋਈ ਕੀਤੀ ਅਤੇ ਉੱਧਰੋਂ ਕੰਚ ਘੜੀਸਦੇ ਘੜੀਸਦੇ ਦੂਜੇ ਪਾਸੇ ਲੈ ਗਏ। ਇੰਨਾ ਜਨੂੰਨ ਹੋਣਾ ਚਾਹੀਦਾ ਦੂਜੇ ਦਾ, ਇੰਨਾ ਪਰਉਪਕਾਰ ਦਾ ਇੰਨਾ ਤੁਹਾਡੇ ਦਿਮਾਗ 'ਚ ਜਨੂੰਨ ਹੋਣਾ ਚਾਹੀਦਾ ਵੀ ਫਿਕਰ ਹੋ ਜੇ ਵੀ ਇਹ ਜੇ ਕਿੱਲ ਹੈ, ਜੇ ਇਹ ਕੰਚ ਹੈ ਤਾਂ ਕੀ ਕਰੇਗਾ ਫਿਰ। ਔਰ ਬੜੀ ਦੇਰ ਭੁੱਖੇ ਰਹੇ ਭਗਤ ਜੀ। ਔਰ ਤੁਸੀਂ ਹੈਰਾਨ ਹੋਵੋਗੇ ਕਿ ਭਗਤ ਪੂਰਨ ਸਿੰਘ ਜੀ ਅਠਾਸੀ ਸਾਲ ਜੀਏ, ਨਾ ਉਹਨਾਂ ਦਾ ਕੋਈ ਕਮਰਾ, ਨਾ ਉਹਨਾਂ ਦੀ ਕੋਈ ਅਲਮਾਰੀ ਹੈ, ਨਾ ਉਹਨਾਂ ਦਾ ਕੋਈ ਟਰੰਕ ਹੈ, ਕੁਛ ਨਹੀਂ, ਕੋਈ ਡਾਕੂਮੈਂਟ ਨਹੀਂ, ਕੁਛ ਨਹੀਂ, ਨੋ ਬਿਲੋਂਗਿੰਗ ਐਟ ਆਲ। ਪਰ ਉਹ ਲਿਵਿੰਗ ਮਾਡਲ ਸੀ ਸਾਡੇ ਸਾਰਿਆਂ ਵਾਸਤੇ। ਉਹ ਹਮੇਸ਼ਾ ਹੀ ਜਿੰਦੇ ਰਹਿਣਗੇ ਅਤੇ ਉਹ ਸਾਨੂੰ ਪ੍ਰੇਰਨਾ ਦਿੰਦੇ ਰਹਿਣਗੇ ਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਨੈਤਿਕ ਕਦਰਾਂ ਕੀਮਤਾਂ ਕਿਵੇਂ ਅਪਣਾਉਣੀਆਂ ਨੇ।
ਤੋ ਇਹ ਹੈ ਇੱਕ ਅਫਰੀਕਾ ਦੀ ਯੂਨੀਵਰਸਿਟੀ ਹੈ, ਉਹਦੇ 'ਚ ਲਿਖਿਆ ਹੋਇਆ how to destroy nation. ਉਹਦੀ ਪੜ੍ਹਾਈ ਦਾ ਸਟੈਂਡਰਡ ਲੋ ਕਰ ਦਿਓ ਤੇ ਨੇਸ਼ਨ ਆਪੇ ਹੀ ਖਤਮ ਹੋ ਜਾਏ। ਐਤਕੀ ਅਸੀਂ ਜੰਤਰੀ ਬਣਾਈ ਹੈ, ਮੈਂ ਭੇਜਾਂਗੀ ਇੱਥੇ ਲੁਧਿਆਣੇ, ਕਿ ਜੇ ਇੱਕ ਡਾਕਟਰ ਹੈ ਉਹ ਨਕਲ ਮਾਰ ਕੇ ਪਾਸ ਹੋਇਆ ਜਾਂ ਰਿਸ਼ਵਤ ਦੇ ਕੇ ਪਾਸ ਹੋਇਆ ਤਾਂ ਮਰੀਜ਼ ਮਾਰੇਗਾ। ਜੇ ਇੰਜੀਨੀਅਰ ਹੈ ਤਾਂ ਫਿਰ ਪੁਲ ਟੁੱਟਣਗੇ। ਜੇ ਕੋਈ ਧਾਰਮਿਕ ਬੰਦੇ ਨੇ ਗਲਤ ਪੜ੍ਹਾਈ ਕੀਤੀ ਹੈ ਤੇ ਉਹ ਮਲਾਲਾ ਵਰਗਿਆਂ ਨੂੰ ਮਾਰੇਗੀ ਮਾਰੇਗਾ। ਤੋ ਇਸ ਤਰ੍ਹਾਂ ਜਿਹੜਾ ਹਰ ਹਰ ਜੇ ਤੁਹਾਡੇ ਕਰੈਕਟਰ ਵਿੱਚ ਨਹੀਂ ਹੈਗੇ ਗੁਣ, ਤਾਂ ਤੁਸੀਂ ਦੇਸ਼ ਦਾ ਕਿੰਨਾ ਨੁਕਸਾਨ ਕਰਦੇ ਹੋ। ਹੁਣ ਮੈਂ ਬਰੀਫ ਦੇ ਵਿੱਚ, ਕਿਉਂਕਿ ਗੱਲਾਂ ਤਾਂ ਬਹੁਤ ਹੈ, ਬਰੀਫ ਦੇ ਵਿੱਚ ਮੈਂ ਤੁਹਾਨੂੰ ਇੰਨਾ ਕੁ ਦੱਸ ਦੇਵਾਂ ਕਿ ਪਿੰਗਲਵਾੜਾ ਸੰਸਥਾ ਕੀ ਕੀ ਕੰਮ ਕਰਦੀ ਹੈ। ਪਹਿਲਾਂ ਤਾਂ ਵੱਡਾ ਕੰਮ ਤਾਂ ਹੈ ਹੀ ਹੈ ਮਰੀਜ਼ਾਂ ਨੂੰ ਸਾਂਭਣਾ, ਜਿਨ੍ਹਾਂ ਨੂੰ ਕੋਈ ਨਹੀਂ ਪੁੱਛਦਾ, ਸੜਕ ਤੋਂ ਚੁੱਕ ਕੇ ਕੀੜਿਆਂ ਵਾਲੇ ਮਰੀਜ਼, ਹੱਡੀਆਂ ਟੁੱਟੀਆਂ ਵਾਲੇ ਮਰੀਜ਼, ਜਿਸ ਤਰ੍ਹਾਂ ਦੇ ਵੀ ਹੁੰਦੇ ਆ, ਉਹਨਾਂ ਨੂੰ ਲੈ ਕੇ ਆਉਣਾ, ਫਿਰ ਉਹਨਾਂ ਦੀ ਸੇਵਾ ਕਰਨੀ, ਫਿਰ ਜਦੋਂ ਠੀਕ ਹੋ ਕੇ ਆਪਣਾ ਐਡਰੈਸ ਦੱਸ ਦਿੰਦੇ ਆ, ਫਿਰ ਉਹਨਾਂ ਨੂੰ ਘਰ ਪਹੁੰਚਾਉਣਾ। ਫਿਰ ਜਿਹੜੇ ਸਾਡੇ ਕੋਲ ਬੱਚੇ ਆਉਂਦੇ ਸੀਗੇ, ਫਿਰ ਪਹਿਲਾਂ ਤਾਂ ਨੋਰਮਲ ਬੱਚੇ ਵੀ ਆਉਂਦੇ ਸੀ ਸਾਡੇ ਕੋਲ, ਉਹਨਾਂ ਨੂੰ ਪਾਲਣਾ, ਉਹਨਾਂ ਨੂੰ ਪੜ੍ਹਾਉਣਾ। ਆਹ ਬੱਚਾ ਵੀ ਸਾਡਾ ਹੀ ਹੈ ਅਤੇ ਇਹ ਐਮ ਐਮ ਸੀ ਏ ਕੀਤੀ ਹੋਈ ਹੈ। ਬੱਚਿਆਂ ਨੂੰ ਪੋਸਟ ਗ੍ਰੈਜੂਏਸ਼ਨ ਤੱਕ ਪੜ੍ਹਾਇਆ ਪਿੰਗਲਵਾੜਾ ਸੰਸਥਾ ਨੇ। ਫਿਰ ਸਾਡੇ ਕੋਲ ਅਧਰੰਗ ਦੇ ਮਰੀਜ਼ ਆਉਂਦੇ, ਫਿਰ ਫਿਜ਼ੀਓਥੈਰੇਪੀ ਸੈਂਟਰ ਸ਼ੁਰੂ ਕੀਤਾ। ਫਿਰ ਜਦੋਂ ਪਤਾ ਲੱਗਾ ਵੀ ਜਿਹੜੀ ਇਹ ਦਵਾ ਪੈਸਟੀਸਾਈਡ ਹੈ, ਜਿਹੜੀ ਰਸਾਇਣਿਕ ਰਸਾਇਣਿਕ ਖੇਤੀ ਹੈ, ਇਹਦੇ ਨਾਲ ਕਿੰਨੇ ਨੁਕਸਾਨ ਹੋ ਰਹੇ ਨੇ, ਮੰਦਬੁੱਧੀ ਬੱਚੇ ਜ਼ਿਆਦਾ ਪੈਦਾ ਹੋ ਰਹੇ ਨੇ। ਹੁਣ ਤੁਸੀਂ ਦੇਖਿਓ, ਤੁਸੀਂ ਵੀ ਜੇ ਇੱਥੇ ਸਕੂਲਾਂ ਵਿੱਚ ਹੀ ਪਤਾ ਕਰੋ ਤਾਂ ਔਟਿਜ਼ਮ ਦੇ ਕਿੰਨੇ ਕੁ ਬੱਚੇ ਨੇ ਲੁਧਿਆਣੇ ਦੇ ਵਿੱਚ। ਔਟਿਜ਼ਮ ਬਹੁਤ ਬਹੁਤ ਜ਼ਿਆਦਾ ਔਟਿਜ਼ਮ ਫੈਲ ਰਿਹਾ ਹੈ। ਹਰ ਤਕਰੀਬਨ ਅਮੀਰਾਂ ਦੇ ਘਰ ਦੇ ਵਿੱਚ ਇੱਕ ਬੱਚਾ ਔਟਿਸਟਿਕ ਹੈਗਾ, ਤੇ ਇਹ ਬੜੀ ਵੱਡੀ ਗੱਲ ਹੈ। ਫਿਰ ਉਸ ਤੋਂ ਬਾਅਦ ਕੈਂਸਰ ਫੈਲ ਰਿਹਾ, ਫਿਰ ਕਿਸਾਨ ਖੁਦਕੁਸ਼ੀ ਕਰ ਰਹੇ ਨੇ ਕਿਉਂਕਿ ਇਨਪੁਟ ਬੜੀ ਮਹਿੰਗੀ ਹੈਗੀ ਹੈ ਜਿਹੜੀ ਰਸਾਇਣਿਕ ਖੇਤੀ ਹੈ। ਔਰ ਪਿੰਗਲਵਾੜਾ ਸੰਸਥਾ ਨੇ ਜਦੋਂ ਦੇਖਿਆ ਵੀ ਸਾਡੇ ਕੋਲ ਤਾਂ ਮਰੀਜ਼ ਬਹੁਤ ਆਉਣ ਲੱਗ ਗਏ, ਮੰਦਬੁੱਧੀ ਬੱਚੇ ਬਹੁਤ ਆਉਣ ਲੱਗ ਪਏ, ਕੋਈ ਦਰਬਾਰ ਸਾਹਿਬ ਸੁੱਟ ਜਾਂਦਾ ਆਪਣੇ ਬੱਚੇ ਨੂੰ, ਕੋਈ ਪਿੰਗਲਵਾੜੇ ਦੇ ਬਾਹਰ ਹੀ ਸੁੱਟ ਜਾਂਦਾ, ਅਤੇ ਕਿਸਾਨ ਵੀ ਖੁਦਕੁਸ਼ੀ ਕਰ ਰਹੇ ਨੇ, ਕੈਂਸਰ ਵੀ ਬਹੁਤ ਫੈਲ ਰਿਹਾ। ਅਤੇ ਫਿਰ ਸਾਨੂੰ ਸੁਭਾਸ਼ ਪਾਲੇਕਰ ਜੀ ਨੇ ਈਜਾਦ ਕੀਤੀ ਖੇਤੀ, ਜ਼ੀਰੋ ਬਜਟ ਨੈਚੁਰਲ ਫਾਰਮਿੰਗ। ਔਰ ਉਹਨਾਂ ਨੇ ਇੰਨੇ ਕੌਨਫੀਡੈਂਸ ਨਾਲ ਕਹਿਣਾ ਕਰਾਮਾਤ ਹੋ ਗਈ, ਕਰਾਮਾਤ ਹੋ ਗਈ। ਵਾਕਿਆ ਹੀ ਅਸੀਂ ਜਦੋਂ ਸ਼ੁਰੂ ਕੀਤੀ, ਸਾਡੀ ਗੰਨੇ ਦੀ ਯੀਲਡ ਯੂਨੀਵਰਸਿਟੀ ਦੀ ਯੀਲਡ ਨਾਲੋਂ ਜ਼ਿਆਦਾ, ਹਾਲਾਂਕਿ ਵਨ ਫੋਰਥ ਵਿੱਚ ਅਸੀਂ ਗੰਨਾ ਬੀਜਦੇ ਹਾਂ, ਤਿੰਨ ਫੋਰਥ ਵਿੱਚ ਅਸੀਂ ਹੋਰ ਫਸਲਾਂ ਬੀਜਦੇ ਹਾਂ। ਪੂਰੇ ਏਕੜ 'ਚ ਨਹੀਂ ਗੰਨਾ ਬੀਜਦੇ, ਫਿਰ ਵੀ ਸਾਡੀ ਯੀਲਡ ਵੱਧ ਹੈ ਪਿੰਗਲਵਾੜਾ ਸੰਸਥਾ ਦੇ ਖੇਤ ਦੀ। ਤੋ ਇਸੇ ਕਰਕੇ ਫਿਰ ਨਰਸਰੀ ਬੂਟੇ ਲਾਉਣ ਵਾਸਤੇ ਭਗਤ ਜੀ ਆਪ ਲਵਾਉਂਦੇ ਰਹੇ ਬੈਠ ਕੇ, ਹਸਪਤਾਲਾਂ ਵਿੱਚ ਬੂਟੇ ਲਵਾਉਂਦੇ ਰਹੇ। ਆਕਸੀਜਨ ਦਾ ਕੋਈ ਸੋਰਸ ਹੀ ਨਹੀਂ ਹੈਗਾ। ਫਿਰ ਜੇ ਅਸੀਂ ਬੇਈਮਾਨ ਹਾਂ ਤਾਂ ਸਾਡਾ ਬੁੱਢਾ ਦਰਿਆ ਦਾ ਰੋਜ਼ ਇੱਥੇ ਲੱਗਿਆ ਰਹਿੰਦੇ ਮੋਰਚੇ ਲੱਗੇ, ਕਿਉਂਕਿ ਲਾਲਚ ਇੰਨਾ ਵੱਧ ਗਿਆ ਕਿ ਅਸੀਂ ਫੈਕਟਰੀਆਂ ਵਾਲਾ ਗੰਦਾ ਪਾਣੀ ਧਰਤੀ ਵਿੱਚ ਪਾਉਣ ਲੱਗ ਗਏ। ਸਾਡੇ ਕੋਲ ਹੁਣ ਪਾਣੀ ਹੈ ਨਹੀਂ ਕੋਈ ਵੀ, ਸਿਰਫ ਧਰਤੀ ਦਾ ਪਾਣੀ ਹੈ ਪੀਣ ਵਾਸਤੇ।
ਤੇ ਉਹ ਵੀ ਅਸੀਂ ਗੰਦਾ ਕਰੀ ਜਾਂਦੇ ਲਾਲਚ ਦੇ ਪਿੱਛੇ। ਜਿਹੜੇ ਕੈਪੀਟਲਿਸਟ ਲੋਕ ਨੇ, ਜਿਹੜੇ ਫੈਕਟਰੀਆਂ ਵਾਲੇ ਨੇ, ਉਹ ਆਪਣਾ ਗੰਦਾ ਪਾਣੀ ਔਰ ਖਾਸ ਕਰ ਸ਼ਰਾਬ ਦੀ ਫੈਕਟਰੀਆਂ, ਜਿਹਦੇ ਜਿਹਦੇ ਬਿਨਾਂ ਸਾਡੀਆਂ ਸਰਕਾਰਾਂ ਹੀ ਨਹੀਂ ਚੱਲਦੀਆਂ ਸ਼ਰਾਬ ਦੇ ਬਿਨਾਂ। ਤੇ ਸ਼ਰਾਬ ਬਣਾਉਣ ਖਾਤਰ ਤੁਹਾਨੂੰ ਗੰਦਾ ਪਾਣੀ ਕਿੱਥੇ ਸੁੱਟੋ, ਉਹ ਫਿਰ ਕੀ ਕਰਦੇ ਨੇ, ਧਰਤੀ 'ਚ ਪਾ ਦਿੰਦੇ। ਤੋ ਇਸ ਕਰਕੇ ਜਿਹੜਾ ਤੁਸੀਂ ਪਾਣੀ ਬਿਨਾਂ ਕਿੰਨੇ ਦਿਨ ਜੀ ਲਓਗੇ? ਬਿਊਟੀ ਪਾਰਲਰ ਤੇ ਜਾਏ ਬਿਨਾਂ ਤਾਂ ਜੀ ਸਕਦੇ ਹੋ, ਪਰ ਪਾਣੀ ਤੇ ਬਿਨਾਂ ਨਹੀਂ ਜੀ ਸਕਦੇ। ਨਾ ਹਵਾ ਬਿਨਾਂ ਜੀ ਸਕਦੇ, ਨਾ ਪਾਣੀ ਬਿਨਾਂ, ਤੇ ਨਾ ਸਾਫ਼ ਖੁਰਾਕ ਬਿਨਾਂ ਜੀ ਸਕਦੇ। ਸਾਡੇ ਜੀਣ ਦਾ ਤਿੰਨ ਆਧਾਰ ਇਹੀ ਨੇ। ਤੇ ਅਸੀਂ ਉਹਦੇ ਵੱਲੋਂ ਇੰਨੇ ਜ਼ਿਆਦਾ ਹੁਣ ਬੋਤਲਾਂ 'ਚ ਪਾਣੀ ਪੀਣ ਲੱਗ ਗਏ। ਕੀ ਕਰਾਂਗੇ ਅਸੀਂ? ਅਸੀਂ ਖਾਲ 'ਚੋਂ ਪਾਣੀ ਪੀ ਲੈਂਦੇ ਸੀ। ਜੀਰੇ ਫੈਕਟਰੀ ਦੇ ਵਿੱਚ ਮੈਂ ਗਈ ਦੋ ਵਾਰੀ ਉਸ ਅੰਦੋਲਨ ਦੇ ਵਿੱਚ, ਪਰ ਮੈਨੂੰ ਇੰਨਾ ਦੁੱਖ ਲੱਗਿਆ ਕਿ ਥੱਲਿਓਂ ਜਿਹੜਾ ਪਾਣੀ ਆ ਰਿਹਾ ਸੀ ਨਾ, ਉਹਦੇ 'ਚੋਂ ਟੱਟੀ ਵਰਗੀ ਬੋ ਆਉਂਦੀ ਸੀ, ਇੰਨਾ ਗੰਦਾ ਪਾਣੀ ਸੀਗਾ। ਉੱਥੋਂ ਦੇ ਪਿੰਡ ਦੇ ਲੋਕ ਆਲੇ ਦੁਆਲੇ ਦੇ ਬੜੇ ਬਿਮਾਰ ਹੋ ਗਏ ਵਿਚਾਰੇ, ਕਿਸੇ ਨੂੰ ਖੁਰਕ ਪੈ ਗਈ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਇੰਨੇ ਨਿਰਦਈ ਹੋ ਗਏ ਹਾਂ ਅਸੀਂ। ਕੰਪੈਸ਼ਨ ਨਹੀਂ ਹੈਗਾ ਸਾਡੇ 'ਚ। ਕੰਪੈਸ਼ਨ ਨੇ ਮਾਵਾਂ ਨੇ ਸਿਖਾਉਣਾ, ਟੀਚਰਾਂ ਨੇ ਸਿਖਾਉਣਾ ਕੰਪੈਸ਼ਨ ਬੱਚੇ ਨੂੰ। ਦਇਆ ਕਰਨੀ, ਧਰਮ ਵੀ ਕੀ ਹੈ? ਧੌਲ ਧਰਮ ਦਇਆ ਕਾ ਪੂਤ। ਧਰਮ ਕਿਹਦਾ ਪੁੱਤਰ ਹੈ? ਦਇਆ ਦਾ। ਤੇ ਜੇ ਦਇਆ ਹੀ ਨਹੀਂ ਹੈਗੀ ਸਾਡੇ ਤੇ ਧਰਮ ਕੀ ਹੈ? ਅਸੀਂ ਤਾਂ ਧਰਮ ਦੇ ਪਿੱਛੇ ਲੜਾਈ ਕਰਨ ਨੂੰ ਤਿਆਰ। ਕੋਈ ਕਹੇਗਾ ਜੈ ਰਾਮ ਜੀ, ਜੈ ਸੀਤਾ ਰਾਮ ਬੋਲੋ, ਕੋਈ ਕਹੇਗਾ ਵਾਹਿਗੁਰੂ ਜੀ ਕੀ ਫਤਿਹ ਬੋਲੋ। ਇਤਨਾ ਨਹੀਂ ਧਰਮ ਬਣਦਾ ਹੈਗਾ। ਧਰਮ ਤੁਹਾਡੇ ਕਰਮਾਂ ਨਾਲ ਬਣੇਗਾ। ਤੁਸੀਂ ਕਿੰਨੇ ਮਨੁੱਖਤਾ ਦੀ ਸੇਵਾ ਕਰਦੇ ਹੋ, ਕਿੰਨੇ ਮਨੁੱਖਤਾ ਨੂੰ ਪਿਆਰ ਕਰਦੇ ਹੋ, ਜੋ ਧਰਮ ਸਿਖਾਉਂਦਾ ਤੇ ਚੱਲਦੇ ਹੋ, ਕਿਸੇ ਨੂੰ ਮਾੜਾ ਖਵਾਉਂਦੇ ਹੋ, ਚੰਗਾ ਖਵਾਉਂਦੇ ਹੋ ਕਿ ਨਹੀਂ ਖਵਾਉਂਦੇ? ਹਰ ਗੱਲ 'ਚ ਤੁਸੀਂ ਪਾਪ ਕਰੋਗੇ ਤਾਂ ਫਿਰ ਧਰਮ ਦੇ ਠੇਕੇਦਾਰ ਬਣ ਜਾਓਗੇ। ਤੋ ਇਸ ਕਰਕੇ ਜਿਹੜੀਆਂ ਧਰਮ ਦੀਆਂ ਵੈਲਿਊਜ਼ ਹੈ ਸਾਡੇ ਦੇਸ਼ ਵਿੱਚ, ਜਿਹੜੇ ਗੁਣ ਨੇ, ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ, ਉਹ ਸਿਖਾਉਣਾ। ਪਰ ਮੇਰੀ ਬੇਨਤੀ ਹੈ ਕਿ ਟੀਚਰਾਂ ਦੀ ਵੀ ਤੁਹਾਡੀ ਜਿਹੜੀ ਹੈ ਨਾ ਕਲਾਸ ਲੱਗਣੀ ਚਾਹੀਦੀ ਹੈ। ਇਹਨਾਂ ਨੂੰ ਪਹਿਲਾਂ ਟੀਚਰਾਂ ਨੂੰ ਨਦਰ ਨਦਰ ਕਦਰਾਂ ਕੀਮਤਾਂ ਸਿਖਾਓਗੇ, ਬੱਚ ਟੀਚਰਾਂ ਆਪ ਚੁੱਕਣਗੀਆਂ ਰੋੜਾ ਤੇ ਕਿੱਲ, ਜਿਸ ਤਰ੍ਹਾਂ ਭਗਤ ਮਾਤਾ ਮਹਿਤਾਬ ਕੌਰ ਨੇ ਚੁੱਕਿਆ, ਤਾਂ ਬੱਚੇ ਆਦਤ ਪਏਗੀ। ਆਪ ਆਪ ਪਲਾਂਟਸ ਲਗਾਉਣਗੇ, ਕਿਉਂਕਿ ਤੁਹਾਨੂੰ ਪਤਾ ਆਕਸੀਜਨ ਦਾ ਕੋਈ ਸੋਰਸ ਨਹੀਂ ਹੈ ਹੋਰ। ਆਪ ਪਾਣੀ ਬਚਾਓਗੇ ਘਰ ਵਿੱਚ, ਫਿਰ ਬੱਚਿਆਂ ਨੂੰ ਕਹੋਗੇ ਨਹੀਂ, ਪਾਣੀ ਨਹੀਂ ਵੇਸਟ ਕਰਨਾ ਹੈਗਾ। ਤਾਂ ਬਹੁਤ ਜ਼ਿਆਦਾ ਮਾਂ ਬਾਪ ਦਾ ਅਤੇ ਅਧਿਆਪਕਾਂ ਦਾ ਜਿਹੜਾ ਫਰਜ਼ ਹੈ, ਉਹ ਦੁਨੀਆ ਬਚਾ ਸਕਦੇ ਹੋ, ਇਕੱਲਾ ਦੇਸ਼ ਨਹੀਂ, ਦੁਨੀਆ ਦਾ ਹੀ ਗੰਦ ਪਿਆ ਹੋਇਆ। ਲੜਾਈਆਂ ਚੱਲ ਰਹੀਆਂ ਨੇ, ਇੰਨਾ ਭੁੱਖ ਲੱਗੀ ਹੈ ਪੈਸੇ ਦੀ ਅਤੇ ਪਾਵਰ ਦੀ। ਕਦੇ ਕਿਤੇ ਲੜਾਈ ਚੱਲ ਰਹੀ, ਕਦੇ ਕਿਤੇ ਬੰਬ ਚੱਲ ਰਹੇ ਨੇ। ਕੋਈ ਤਰਸ ਨਹੀਂ ਆਉਂਦਾ ਮਾਰਨ 'ਤੇ ਬੱਚਿਆਂ ਨੂੰ। ਗਾਜ਼ਾ 'ਚ ਕਿੰਨੇ ਬੱਚੇ ਮਰ ਗਏ, ਤਰਸ ਵੀ ਨਹੀਂ ਆਉਂਦਾ ਹੈਗਾ ਬਿਲਕੁਲ, ਕੰਪੈਸ਼ਨ ਹੈ ਹੀ ਨਹੀਂ। ਤਾਂ ਕੀ ਬਣੇਗਾ? ਪੈਸਾ ਕਿੱਥੇ ਲੈ ਕੇ ਜਾਏਗਾ? ਅਮਰੀਕਾ ਆਪਣੇ ਹਥਿਆਰ ਵੇਚਣ ਵਾਸਤੇ ਲੜਾਈ ਜਾਂਦਾ ਲੋਕਾਂ ਨੂੰ ਅਤੇ ਲੋਕ ਲੜੀ ਜਾਂਦੇ ਆ। ਤਾਂ ਬੜਾ ਇੰਨੀ ਇਹ ਜਿਹੜਾ ਤੁਸੀਂ ਕੰਮ ਸ਼ੁਰੂ ਕੀਤਾ, ਇਹਨੂੰ ਹੋਰ ਵਧਾਓ ਅੱਗੇ। ਔਰ ਖਾਸ ਕਰਕੇ ਸਾਡੇ ਕੋਲ ਕਿਤਾਬਾਂ ਵੀ ਹੈ ਪਿੰਗਲਵਾੜੇ ਅਧਿਆਪਕਾਂ ਦੇ ਕਰਤੱਵ, ਭਗਤ ਜੀ ਨੇ ਲਿਖਿਆ ਹੋਇਆ, ਤਾਂ ਉਹ ਵੀ ਕਰੋ। ਅਤੇ ਬਹੁਤ ਸਾਰੀਆਂ ਬੱਚੀਆਂ ਦੇ ਅਸੀਂ ਵਿਆਹ ਵੀ ਕੀਤੇ ਆ, ਬਹੁਤ ਸਾਰੇ ਬੱਚੇ ਪੜ੍ਹ ਗਏ, ਸਾਡੇ ਲਾਇਕ ਬਣ ਗਏ ਆ। ਸਕੂਲ ਵੀ ਹੈਗੇ ਸਾਡਾ ਟੈਨ ਪਲੱਸ ਟੂ ਦਾ, ਉਹਦੇ 'ਚ ਸਿਰਫ ਗਰੀਬ ਬੱਚਿਆਂ ਦੇ, ਗਰੀਬ ਮਾਵਾਂ ਦੇ ਬੱਚਿਆਂ ਨੂੰ ਦਾਖਲ ਕੀਤਾ ਜਾਂਦਾ। ਬੱਚੇ ਮੈਰਿਟ 'ਚ ਵੀ ਆਉਂਦੇ ਆ ਅਤੇ ਡੈਫ ਬੱਚੇ ਹੈ, ਉਹਨਾਂ ਦਾ ਸਕੂਲ ਹੈ, ਸਪੈਸ਼ਲ ਬੱਚਿਆਂ ਦਾ ਸਕੂਲ ਹੈ। ਸਪੈਸ਼ਲ ਬੱਚੇ ਸਾਡੇ ਸਪੈਸ਼ਲ ਓਲੰਪਿਕਸ ਖੇਡ ਕੇ ਆਏ ਹੈ, ਜਿੱਤ ਕੇ ਆਏ ਹੈ, ਦੁਬਈ ਗਏ ਸੀ। ਉੱਥੋਂ ਜਿਹੜੇ ਜਿਹਨਾਂ ਨੂੰ ਕਦੇ ਸੋਚ ਨਹੀਂ ਸਕਦੇ, ਜਿਨ੍ਹਾਂ ਨੂੰ ਮਾਂ ਬਾਪ ਨੇ ਸੁੱਟਿਆ ਹੋਇਆ ਅਤੇ ਅਸੀਂ ਪਾਲ ਕੇ ਵੱਡਾ ਕੀਤਾ ਅਤੇ ਉਹਨਾਂ ਨੂੰ ਸਪੋਰਟਸ ਦੇ ਵਿੱਚ ਇੰਨਾ ਅੱਗੇ ਕਰ ਦਿੱਤਾ ਕਿ ਉਹ ਸਪੈਸ਼ਲ ਓਲੰਪਿਕਸ ਵਿੱਚ ਜਿੱਤ ਕੇ ਆਏ ਆ। ਡੈਫ ਬੱਚੇ ਵੀ ਸਾਡੇ ਕਈ ਥ- ਕਈ ਜਗ੍ਹਾ 'ਤੇ ਨੌਕਰੀਆਂ 'ਤੇ ਵੀ ਲੱਗ ਗਏ। ਉਹਨਾਂ ਨੂੰ ਤਰਖਾਣਾ, ਜਿਹੜੇ ਵੱਡੇ ਬੱਚਿਆਂ ਨੂੰ ਤਰਖਾਣਾ ਕੰਮ, ਕਿਸੇ ਨੂੰ ਬਿਜਲੀ ਦਾ ਕੰਮ ਸਿਖਾ ਰਹੇ ਹਾਂ। Pingalwara ਤਾਂ ਹੈ ਹੀ ਹੈ, ਆਲੇ ਦੁਆਲੇ ਪੰਜ ਸੱਤ ਜਗ੍ਹਾ 'ਤੇ ਸਾਡਾ ਡੈਫ ਸਕੂਲ ਹੋਰ ਵੀ ਹੈਗਾ ਡੈਫ ਬੱਚਿਆਂ ਦਾ। ਔਰ ਡੇਢ ਲੱਖ ਬੱਚਾ ਸਾਡਾ ਡੈਫ ਹੈ ਜੌਲ ਜੀ, ਡੇਢ ਲੱਖ ਪੰਜਾਬ ਦੇ ਵਿੱਚ ਬੱਚਾ ਹੈ ਜਿਹੜਾ ਜਿਹਨੂੰ ਸੁਣਦਾ ਨਹੀਂ ਹੈਗਾ, ਔਰ ਸਾਡੀ ਸਰਕਾਰ ਉਹਨਾਂ ਵਾਸਤੇ ਕੋਈ ਪ੍ਰਬੰਧ ਨਹੀਂ ਹੈਗਾ। ਅੱਜ ਨਵਾਂ ਤਰੀਕਾ ਚਲਾ ਲਿਆ ਵੀ ਇਕੱਠੇ ਸਾਰਿਆਂ ਨੂੰ ਪੜ੍ਹਾਓ, ਬੰਦ ਬੁੱਧੀਆਂ ਨੂੰ ਵੀ ਅਤੇ ਡੈਫ ਨੂੰ ਪੜ੍ਹਨੇ, ਉਹਨਾਂ ਨੂੰ ਇੰਡੀਵਿਜੂਅਲ ਅਟੈਂਸ਼ਨ ਚਾਹੀਦੀ ਹੈ। ਉਹ ਜਿਹੜਾ ਸਿਸਟਮ ਹੈ ਬਿਲਕੁਲ ਠੀਕ ਨਹੀਂ ਹੈਗਾ ਮੇਰੇ ਹਿਸਾਬ ਨਾਲ। ਤੋ ਸਾਡਾ ਰੋਜ਼ ਦਾ ਸਾਢੇ ਦਸ ਲੱਖ ਰੁਪਈਆ ਖਰਚਾ ਪਿੰਗਲਵਾੜੇ ਦਾ। ਜਿੰਨੇ ਇੱਥੇ ਬੈਠੇ ਨੇ, ਜਿਹੜੇ ਅਫੋਰਡ ਕਰ ਸਕਦੇ ਨੇ, ਇਸ ਬਾਟੇ 'ਚ ਆਪਣੀ ਮਾਇਆ ਜ਼ਰੂਰ ਪਾਉਣ, ਤਾਂ ਕਿ ਸਾਨੂੰ ਹੋਰ ਕੋਈ ਨਹੀਂ, ਸਾਨੂੰ ਤਾਂ ਸੰਗਤਾਂ ਦੇ ਸਿਰ 'ਤੇ ਹੀ ਚੱਲਦਾ Pingalwara. ਸਾਨੂੰ ਜਾਂ ਸ਼੍ਰੋਮਣੀ ਕਮੇਟੀ ਪੰਦਰਾਂ ਲੱਖ ਸਾਲ ਦਾ ਦਿੰਦੀ ਹੈ, ਪਰ ਸਾਢੇ ਦਸ ਲੱਖ ਰੁਪਏ ਸਾਡਾ ਰੋਜ਼ ਦਾ ਖਰਚਾ, ਬਾਕੀ ਸਾਰਾ ਸੰਗਤਾਂ ਦੇ ਸਿਰ 'ਤੇ ਹੀ ਹੈ। ਇਸ ਕਰਕੇ ਮੈਨੂੰ ਕੋਈ ਝਿਜਕ ਨਹੀਂ ਹੈਗੀ ਮੰਗਣ ਦੇ ਵਿੱਚ, ਰਾਦਰ ਮੇਰੀ ਹੰਕਾਰ ਮੇਰਾ ਖਤਮ ਹੁੰਦਾ। ਅਤੇ ਉਹ ਬਾਟਾ ਪਿਆ ਅਤੇ ਸੰਗਤਾਂ ਇਹਦੇ 'ਚ ਆਪਣੇ ਆਪਣਾ ਆਪਣਾ ਯੋਗਦਾਨ ਪਾ ਸਕਦੀਆਂ ਨੇ। ਅਤੇ ਇੰਨੀਆਂ ਬੇਨਤੀਆਂ। ਫਿਰ ਬਹੁਤ ਬੱਚਿਆਂ ਨੂੰ ਮੈਂ ਵਧਾਈ ਦੇਵਾਂ, ਬਹੁਤ ਸੋਹਣਾ ਫੰਕਸ਼ਨ ਸੀਗਾ। ਔਰ ਮੈਨੂੰ ਖੁਸ਼ੀ ਇਸ ਦੀ ਕਿ ਸਾਰਾ ਆਪਣੇ ਕਲਚਰ ਦੇ ਸੀ, ਕੋਈ ਰਾਜਸਥਾਨੀ ਹੈ, ਕੋਈ ਕਿਸੇ ਹਰਿਆਣਵੀ ਹੈ, ਕੋਈ ਪੰਜਾਬੀ ਹੈ, ਸਾਰਿਆਂ ਨੇ ਆਪਣੇ ਆਪਣੇ ਕਲਚਰ ਨੂੰ ਮੂਹਰੇ ਲਿਆਂਦਾ। ਸਾਨੂੰ ਮਾਣ ਹੋਣਾ ਚਾਹੀਦਾ ਆਪਣੀ ਸੱਭਿਅਤਾ 'ਤੇ ਵੀ ਸਾਡੇ ਸਾਡੇ ਕੋਲ ਕਿੰਨੇ ਗੁਣ ਨੇ, ਕਿੰਨੀਆਂ ਸੱਭਿਅਤਾਵਾਂ ਨੇ ਸਾਡੇ ਕੋਲ, ਕਿੰਨੀ ਤਰ੍ਹਾਂ ਦੇ ਡਾਂਸ ਨੇ, ਕਿੰਨੀ ਤਰ੍ਹਾਂ ਦਾ ਕਿੰਨੀ ਤਰ੍ਹਾਂ ਦੇ ਗਾਣੇ ਨੇ। ਤੇ ਸਾਨੂੰ ਸਾਰਿਆਂ ਨੂੰ ਨਾ ਇਹ ਇਸ ਵੱਲ ਇਹ ਜਿਹੜਾ ਤੁਸੀਂ ਸਾਰਾ ਫੰਕਸ਼ਨ ਕੀਤਾ ਕਿ ਬੱਚਿਆਂ ਨੂੰ ਆਪਣੀ ਸੱਭਿਅਤਾ ਦੇ ਮੁਤਾਬਕ ਤਿਆਰ ਕਰਵਾਇਆ, ਇਹ ਸਭ ਤੋਂ ਵੱਡੀ ਖੁਸ਼ੀ ਦਿੱਤੀ ਹੈ ਮੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਧੀਆ ਜੀ।
ਬਹੁਤ ਬਹੁਤ ਸ਼ੁਕਰੀਆ ਭੈਣ ਜੀ।
ਬਹੁਤ।
Pingalwara, Pingalwara, Pingalwara.